ਇਹਦੇ ਨਾਲ ਹੀ ਮਿੰਟੂ ਜੀ, ਚਲੋ ਆਪਾਂ ਚੱਲੀਏ ਜਰਾ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ ਵੱਲ ਹੀ ਚੱਲੀਏ, ਸੰਗਰੂਰ ਵਾਲੇ ਪਾਸੇ ਜੀ। ਉੱਥੇ ਸਿਮਰਨਜੀਤ ਸਿੰਘ ਮਾਨ ਵੀ ਮਿੰਟੂ ਜੀ, ਉਹ ਵੀ ਖਾਸੇ ਗਰਮ ਹੋਏ ਪਏ ਆ balkaur singh sidhu ਦੇ ਉੱਪਰ ਜੀ। ਉਹ ਕਹਿੰਦੇ ਕਿ ਬਾਈ ਇਹ ਤਾਂ ਜਿਹੜਾ ਕਹਿ ਲਓ ਕਿ ਜਦੋਂ ਸੁਖਪਾਲ ਸਿੰਘ ਖਹਿਰੇ ਦੇ ਨਾਲ ਤੁਰ ਪਏ ਮਦਦ ਕਰਨ ਦੇ ਲਈ, ਹੁਣ ਉਹ ਗੁੱਸੇ ਦੇ ਵਿੱਚ ਤੱਤੀਆਂ ਤੱਤੀਆਂ ਸੁਣਾਉਂਦੇ ਪਏ ਹੁਣ ਉਹਨਾਂ ਨੂੰ। ਕਹਿੰਦੇ ਕਿ ਬਾਈ ਇਹਨਾਂ ਨੇ ਤਾਂ ਕਹਿ ਲਓ ਕਿ ਬਾਈ ਸਿੱਖਾਂ ਨੇ ਉੱਤੇ ਕੀ ਅੱਤਿਆਚਾਰ ਕੀਤੇ ਕਾਂਗਰਸ ਨੇ, ਕਹਿੰਦੇ ਕਿ ਬਾਈ ਇਹ ਹੁਣ ਸਿੱਖ ਹੋਣ ਦੇ ਨਾਤੇ ਉੱਧਰ ਤੁਰ ਪਏ ਆ। ਕਹਿੰਦੇ ਕਿ ਬਾਈ ਇਹ ਕੀ ਕਹਾਣੀ ਬਣੀ ਪਈ ਆ?
ਦੇਖੋ, simranjit singh mann, ਤੁਸੀਂ ਨਾ ਉਹ ਉਹਨਾਂ ਦੀਆਂ ਕਲਿੱਪਾਂ ਦੇਖਦੇ ਹੋਵੋਗੇ ਜਾਂ ਉਹ ਲਿਟਰਲੀ ਬੋਲਦੇ ਜਿੱਦਾਂ ਜੰਗਲ ਪਾਣੀ ਤੱਕ ਦੀਆਂ ਵੀ ਗੱਲਾਂ ਕਰ ਦਿੰਦੇ ਹੁੰਦੇ ਹੋ।
ਉਹ ਤਾਂ ਕੰਮ ਸਿੱਧਾ ਹੀ ਚੱਲਦਾ ਉਹਨਾਂ ਦਾ
ਤੁਸੀਂ ਇਹ ਨਾ ਵੇਖਿਓ, ਅਸਲ 'ਚ simranjit singh mann ਉਹਨਾਂ ਨੂੰ ਇੰਨਾ ਚਿਰ ਹੋ ਗਿਆ ਸਿਆਸਤ ਦੇ ਵਿੱਚ, ਇੰਨਾ ਚਿਰ ਹੋ ਗਿਆ ਨਾ, ਹੁਣ ਉਹ ਆਮ ਆ ਜਿਹੜੇ ਤੁਰੇ ਫਿਰਦੇ ਆ ਨਾ, ਇਹਨਾਂ ਦੇ ਨਾਲੋਂ ਡੂੰਘੇ ਸਿਆਸਤਦਾਨ ਆ,
ਜੀ।
ਇਹਨਾਂ ਦੇ ਨਾਲੋਂ ਵੀ ਡੂੰਘੇ। ਅੱਛਾ ਦੇਖੋ ਹੁਣ ਪੈਂਤੜਾ ਦੇਖੋ, ਚਲੋ ਗੱਲ ਤੁਰੀ ਆ ਤੇ ਹੁਣ ਦੋਵੇਂ ਧਿਰਾਂ ਬਈ ਥੋੜ੍ਹਾ ਇਤਮਿਨਾਨ ਨਾਲ ਸੁਣ ਲਿਓ, ਫੈਕਟ ਤੇ ਹੀ ਗੱਲ ਕਰਾਂਗੇ ਆਪਾਂ, ਫਾਲਤੂ ਗੱਲ ਨਹੀਂ ਕਰਦੇ। simranjit singh mann ਨੂੰ ਜਿਵੇਂ ਹੀ ਲੱਗਾ ਕਿ ਗੱਲ ਤੇ ਇਹ ਆ ਕਿ ਫੋਟੋਆਂ ਤੇ ਅਸੀਂ ਲਾਈ ਫਿਰਦੇ ਆ ਸਿੱਧੂ ਮੂਸੇਵਾਲੇ ਦੀ, ਦੀਪ ਸਿੱਧੂ ਦੀ, ਤੇ ਉਹਨਾਂ ਫੋਟੋਆਂ ਨੇ ਕੰਮ ਕੀਤਾ ਸੀ ਬਾਈ ਇਲੈਕਸ਼ਨ 'ਚ।
ਹਾਂਜੀ, ਕੀਤਾ ਬਿਲ
ਉਦੋਂ ਬਲਕੌਰ ਸਿੱਧੂ ਹੋਰਾਂ ਨੇ ਕੋਈ ਵਿਰੋਧ ਨਹੀਂ ਸੀ ਕੀਤਾ ਤੇ ਉਹ ਇੱਕ ਕਹਿ ਲਓ ਕਿ ਫੈਕਟਰ ਸੀਗਾ, ਖਾਸ ਤੌਰ ਤੇ ਜਦੋਂ ਪੰਥਕ ਚੇਤਨਾ ਜਿਹੜੀ ਸਮੂਹਿਕ ਤੌਰ ਤੇ ਵੋਟ ਵਜੋਂ ਭੁਗਤਦੀ ਆ, ਤਾਂ ਮਤਲਬ ਖਾਸ ਤੌਰ ਤੇ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ, ਤਾਂ ਫਿਰ ਉਹ ਪੂਰਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਤੂਫਾਨ ਬਣ ਜਾਂਦਾ। ਉਦੋਂ ਬੋਲੇ ਨਹੀਂ ਤਾਂ ਐਤਕੀ ਇਹਨਾਂ ਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ, ਇਹਨਾਂ ਨੇ ਤੁਰੰਤ ਫੜ ਲਿਆ ਕਿ ਇਹਦਾ ਫਾਇਦਾ ਸੁਖਪਾਲ ਸਿੰਘ ਖਹਿਰਾ ਲੈਣਾ ਚਾਹੁੰਦਾ, ਕਾਂਗਰਸ ਲੈਣਾ ਹੀ ਚਾਹੁੰਦੀ ਹੈ। ਇਹਨਾਂ ਨੇ ਫਿਰ ਜਿਸ ਤਰੀਕੇ ਦੇ ਨਾਲ, ਜਿਸ ਕਲਾ ਦੇ ਨਾਲ, ਮੈਂ ਸਮਝਦਾ ਕਿਉਂਕਿ ਇੱਕ ਤੇ ਤੁਸੀਂ ਦੇਖਿਆ ਹੋਣਾ ਨਾ ਨਿਊਜ਼ ਅਠਾਰਾਂ ਤੇ ਚੱਲੀ ਜਾਂਦੀ ਆ, ਇਹ ਨਹੀਂ, ਇਸ ਤੋਂ ਵੀ ਇੱਕ ਜੇ ਤੁਸੀਂ ਪਹਿਲਾਂ ਵਾਲੀ ਵੀਡੀਓ ਦੇਖੋਗੇ ਜਿਹੜੀ ਸ਼ਾਇਦ ਕੱਲ੍ਹ ਰਾਤ ਆਈ ਸੀਗੀ, ਕਿਸੇ ਚੈਨਲ ਨੇ ਪਾਈ ਸੀ, ਪਰ ਇਹਨਾਂ ਦੀ ਉਹ ਵੀਡੀਓ ਬਣਾਈ, ਮੈਨੂੰ ਲੱਗਦਾ ਕਿ ਇਹਨਾਂ ਦੀ ਟੀਮ ਵੱਲੋਂ ਹੀ ਬਣਾਈ ਗਈ ਆ।
ਜੀ। ਜੀ।
ਪਿੱਛੇ ਪ੍ਰਚਾਰ ਦੀਆਂ ਜਾਂ ਕਹਿ ਲਓ ਕਿ ਸ਼ੋਰ ਦੀਆਂ ਆਵਾਜ਼ਾਂ ਜਿਹੜੀਆਂ ਸੁਣੀਆਂ ਜਾ ਸਕਦੀਆਂ, ਉਹਨੂੰ ਗੌਰ ਨਾਲ ਸੁਣੋ ਤੁਸੀਂ।
ਜੀ।
ਉਹ ਅੱਠ ਇੱਕ ਕੇ ਦਸ ਮਿੰਟ ਦੀ ਹੈ, ਮਤਲਬ ਕਿ ਕਿੰਨੀ ਜਲਦੀ ਸਿਮਰਨਜੀਤ ਸਿੰਘ ਇੰਨੀ ਉਮਰ ਦੇ ਵਿੱਚ ਜਾ ਕੇ ਵੀ ਬੰਦਾ, ਜਾਂ ਕਹਿ ਲਓ ਕਿ ਇਹਨਾਂ ਦੀ ਟੀਮ ਬੜੀ, ਮੈਂ ਸਮਝਿਆ ਜਿੰਨੀ ਗੱਲ ਨਹੀਂ, ਬੜੀ ਡੂੰਘੀ ਟੀਮ ਹੈ ਫਿਰ ਇਹਨਾਂ ਦੇ ਕੋਲ।
ਜੀ।
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਕੁਝ ਚੀਜ਼ਾਂ ਬੋਲੀਆਂ, ਮੈਂ ਆਪ ਲਿਖੀਆਂ ਹੋਈਆਂ ਨੇ ਕਾਗਜ਼ ਦੇ ਉੱਤੇ, ਉਸ ਵੀਡੀਓ 'ਚ ਕੱਢ ਕੇ, ਮੈਂ ਆਹ ਨਹੀਂ ਦੇਖੀ।
ਜੀ
ਉਹਦੇ 'ਚ ਉਹਨਾਂ ਨੇ ਕਿੱਥੋਂ ਗੱਲ ਤੋਰੀ ਆ, ਆਪਦੇ ਤੋਂ, ਕਿ ਬਈ ਚੁਰਾਸੀ ਦੇ ਵਿੱਚ ਜੋ ਹੋਇਆ ਵੀ ਮੈਨੂੰ ਅੱਜ ਆਹ ਸੁਣ ਕੇ ਤੇ ਬੜਾ ਦੁੱਖ ਲੱਗਾ, ਮੇਰਾ ਤੇ ਦਿਲ ਕੱਚਾ ਹੋਇਆ, ਮੈਂ ਚਾਹੁੰਦਾ ਨਹੀਂ ਸੀਗਾ ਪ੍ਰੈਸ ਕਾਨਫਰੰਸ ਕਰਾਂ ਜਾਂ ਪ੍ਰੈਸ ਦੇ ਸਾਹਮਣੇ ਆਵਾਂ, ਪਰ ਮੈਨੂੰ ਦੁੱਖ ਬਹੁਤ ਲੱਗਾ।
ਕਿ ਬਈ ਉਹ ਚੁਰਾਸੀ ਤੋਂ ਸ਼ੁਰੂ ਕਰਦੇ ਆ, ਪੰਜ ਹਜ਼ਾਰ ਸਾਡੇ ਸਿੰਘ ਸ਼ਹੀਦ ਕਰ ਦਿੱਤੇ, ਸਾਡਾ ਬਹੁਤ ਵੱਡਾ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਖਤਮ ਕਰ ਦਿੱਤਾ, ਚੁਹੱਤਰ ਗੋਲੀਆਂ ਲੱਗੀਆਂ, ਲੜਾਈ ਕੀਤੀ ਉਹਨਾਂ ਨੇ। ਫਿਰ ਉਸ ਤੋਂ ਬਾਅਦ ਮੈਂ ਆਪਦੀ ਨੌਕਰੀ ਤੋਂ ਅਸਤੀਫਾ ਦਿੱਤਾ। ਮੈਨੂੰ ਮੇਰੇ ਜਿਹੜੇ ਦੂਨ ਪੜ੍ਹਦੇ ਰਹੇ ਬੇਲੀ ਸੀਗੇ, ਕਲਾਸਮੇਟ ਸੀ, ਉਹਨਾਂ ਨੇ ਦੱਸਿਆ ਕਿ ਤੈਨੂੰ ਤਸੀਹੇ ਬਹੁਤ ਦੇਣਗੇ, ਤੈਨੂੰ ਇਹਨਾਂ ਨੇ ਫੜ ਲੈਣਾ। ਮੈਂ ਰੂਪੋਸ਼ ਹੋ ਗਿਆ, ਮੈਨੂੰ ਨੇਪਾਲ ਦੇ ਬਾਰਡਰ ਤੋਂ ਪਕੜ ਲਿਆ। ਫਿਰ ਰਾਜੀਵ ਗਾਂਧੀ ਆਇਆ, ਰਾਜੀਵ ਗਾਂਧੀ ਨੇ ਵੀ ਪੰਜ ਸਾਲ ਮੈਨੂੰ ਤਸੀਹੇ ਦੇਣੇ ਜਾਰੀ ਰੱਖੇ ਫਿਰ ਉਹ ਅੱਗੇ ਆਉਂਦੇ ਨੇ, ਉਹ ਕਹਿੰਦੇ ਆ ਕਿ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ, ਮੈਂਬਰ ਪਾਰਲੀਮੈਂਟ ਬਣਦੇ ਸਾਰ ਹੀ ਮੈਨੂੰ ਭਿਣਕ ਲੱਗੀ ਕਿ ਮੋਦੀ ਰਾਅ ਤੇ ਰਾਅ ਦਾ ਜਿਹੜਾ ਕੋਈ ਸਾਬਕਾ ਚੀਫ ਆ, ਇਹਨਾਂ ਨੇ ਸਲਾਹ ਕੀਤੀ ਆ ਕਿ ਜੋ ਆਜ਼ਾਦੀ ਦੀ ਗੱਲ ਕਰਦੇ ਆ ਕਿ ਉਹਨਾਂ ਦੀਆਂ ਕਿਲਿੰਗਸ ਕਰਵਾਈਆਂ ਜਾਣ।
ਜੀ।
ਫਿਰ ਉਹ ਅੱਗੇ ਕਹਿੰਦੇ ਕਿ ਇਹਦੀ ਸ਼ੁਰੂਆਤ ਮੂਸੇਵਾਲੇ ਤੋਂ ਕੀਤੀ ਗਈ, ਤੇ ਉਹ ਕਹਿੰਦੇ ਆ ਕਿ ਮੈਂ ਮੂਸੇਵਾਲੇ ਦੇ ਹੱਕ 'ਚ ਜਾ ਕੇ ਬੋਲਿਆ ਵਾਂ। ਮੈਨੂੰ ਦੁੱਖ ਇਸ ਗੱਲ ਦਾ ਆ ਕਿ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਮੈਂ ਇਹਨਾਂ ਦੀ ਗੱਲ ਕਰਨੀ ਸੀਗੀ, ਪਹਿਲਾਂ ਤੇ ਮੈਂ ਜਦੋਂ ਬੋਲਿਆ ਤੇ ਬਈ ਪਹਿਲਾਂ ਤਾਂ ਸਮਾਂ ਨਹੀਂ ਸੀ ਦਿੰਦੇ ਜਾਂ ਜੋ ਵੀ ਆ, ਵਿਰੋਧ ਕਰਦੇ ਸੀ। ਮੈਂ ਬੋਲਿਆ, ਉਸ ਤੋਂ ਬਾਅਦ ਮੈਂ ਸੋਨੀਆ ਗਾਂਧੀ ਦੇ ਕੋਲ ਜਾ ਕੇ ਬਹਿ ਗਿਆ ਸੀਟ ਤੇ, ਹੁਣ ਪਤਾ ਨਹੀਂ, ਮੈਂ ਤੇ ਦੇਖਿਆ ਨਹੀਂ ਬਈ। ਸੋਨੀਆ ਗਾਂਧੀ ਨੂੰ ਮੈਂ ਆਖਿਆ ਕਿ ਬਈ ਤੁਸੀਂ ਇਹਦੇ ਤੇ ਮਤਾ ਪਾਓਗੇ ਜਾਂ ਲਿਆਉਂਗੇ, ਤੁਸੀਂ ਬੋਲੋਗੇ, ਤਾਂ ਮਤਲਬ ਕਿ ਆਪੋਜੀਸ਼ਨ ਦੇ ਤੌਰ ਤੇ।
ਜੀ
ਤੇ ਉਹ ਕਹਿੰਦੇ ਵੀ ਨਹੀਂ ਨਹੀਂ, ਵੀ ਚਲੋ ਉਦੋਂ ਤਾਂ ਉਹਨਾਂ ਨੇ ਹਾਂ ਕਰ ਦਿੱਤੀ। ਬਾਅਦ ਚ ਦੂਜੇ ਕਾਂਗਰਸੀ ਕਹਿੰਦੇ ਕਿ ਇਹ ਤਾਂ ਸਾਡੇ ਕੌਮੀ ਪਾਲਿਸੀ ਆ, ਅਸੀਂ ਬਈ ਇਹਦੇ ਉਲਟ ਨਹੀਂ ਜਾਣਾ, ਅਸੀਂ ਤਾਂ ਪ੍ਰਵਾਨ ਕਰਦੇ ਹਾਂ।
ਜੀ।
ਅੱਛਾ, ਫਿਰ ਉਹ ਕਹਿੰਦੇ ਕਿ ਮੈਂ ਗਿਆ ਸੁਖਬੀਰ ਸਿੰਘ ਬਾਦਲ ਕੋਲ, ਸਰਦਾਰ ਬਾਦਲ ਤੇ ਬੀਬਾ ਜੀ ਇਹ ਤੁਰੇ ਫਿਰਨ ਦੋਵੇਂ। ਮੈਂ ਆਖਿਆ ਵੀ ਤੁਸੀਂ ਬੋਲੋਗੇ ਮੇਰੇ ਨਾਲ? ਇਹ ਕਹਿੰਦੇ ਵੀ ਹਾਂ ਹਾਂ ਬੋਲਾਂਗੇ। ਇਹ ਕਹਿੰਦੇ ਜੀ ਸਪੀਕਰ ਦੇ ਕਮਰੇ 'ਚ ਚਲੇ ਗਏ, ਕਹਿੰਦੇ ਆਪਾਂ ਕਹਿ ਕੇ ਆਉਣੇ ਆ। ਇਹ ਕਹਿੰਦੇ ਮੈਨੂੰ ਨਹੀਂ ਸੀ ਪਤਾ ਵੀ ਉੱਥੇ ਇੱਕ ਦਰਵਾਜ਼ਾ ਹੋ ਰਿਹਾ, ਇਹ ਉਧਰ ਦੀ ਨਿਕਲ ਗਏ ਦੋਨੇ ਜੀ। ਮੈਂ ਇਕੱਲਾ ਰਹਿ ਕੇ ਮੈਂ ਇਕੱਲਾ ਬੋਲਿਆ।
ਅੱਛਾ ਜੀ।
ਮਤਲਬ ਕਿ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਕਿ ਬਈ ਮੇਰੇ ਮੈਂਬਰ ਪਾਰਲੀਮੈਂਟ ਬਣਦੇ ਸਾਰ ਹੀ ਵੀ ਇਹ ਸਭ ਕੁਝ ਹੋਇਆ ਕਿ ਪਹਿਲੀ ਕਿਲਿੰਗ ਜਿਹੜੀ ਸੀਗੀ ਸਿੱਧੂ ਮੂਸੇਵਾਲੇ ਤੋਂ ਸ਼ੁਰੂ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਉਹਨਾਂ ਨੇ ਮਤਲਬ ਕਿਹਾ ਕਿ ਇੱਕ ਸਿੱਖ ਦੇ ਤੌਰ ਤੇ ਤੁਸੀਂ ਇਹਨਾਂ ਨੂੰ ਸਪੋਰਟ ਕਰ ਰਹੇ ਹੋ, ਵੀ ਮੈਂ ਬਹੁਤ ਦੁਖੀ ਹਾਂ ਇਸ ਤੁਹਾਡੇ ਮਤਲਬ ਕਿ ਮੂਵ ਤੋਂ।
ਜੀ
ਹੁਣ ਆਈਏ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਫੈਕਚੁਅਲੀ ਕੁਝ ਕਰੈਕਸ਼ਨ ਮੰਗਦੀਆਂ ਨੇ।
ਜੀ।
ਪਹਿਲੀ ਗੱਲ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਦਾ ਮਸਲੇ ਦੇ ਵਿੱਚ ਬਈ ਪਹਿਲੀ ਗੱਲ ਤੇ ਇਹ ਆ ਕਿ ਇੱਕ ਨਾ ਪਹਿਰੇਦਾਰ ਅਖਬਾਰ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਕੰਮ ਕੀਤਾ ਉਹਦੇ 'ਚ। ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੋਸਟਮਾਰਟਮ ਦੀ ਰਿਪੋਰਟ ਛਪ ਚੁੱਕੀ ਹੈ ਤੇ ਘੁੰਟਤਰੀ ਜਗਸੀਰ ਸਿੰਘ ਸੰਧੂ ਹੋਰਾਂ ਨੇ ਛਾਪੀ ਸੀ, ਯਾਦ ਹੈ ਤੁਹਾਨੂੰ?
ਜੀ ਜੀ ਜੀ।
ਉਹਦੇ 'ਚ ਚੁਹੱਤਰ ਗੋਲੀਆਂ ਦੀ ਗੱਲ ਨਹੀਂ ਹੈਗੀ। ਪਹਿਲੀ ਗੱਲ ਤੇ ਇਹ ਆ, ਸ਼ਾਇਦ ਮੈਂ ਜੇ ਰਫਲੀ ਯਾਦ ਕਰਾਂ ਤਾਂ ਸ਼ਾਇਦ ਤੇਰਾਂ, ਬਾਰਾਂ ਕਿ ਤੇਰਾਂ ਗੋਲੀਆਂ ਦਾ ਜ਼ਿਕਰ ਸੀ ਕੋਈ। ਉਹ ਪੋਸਟਮਾਰਟਮ ਦੀ ਰਿਪੋਰਟ ਉਹਨਾਂ ਨੇ ਬਹੁਤ ਖੋਜ ਕਰਕੇ ਛਾਪੀ ਸੀ ਕਈ ਸਾਲ ਪਹਿਲਾਂ, ਉਹ ਅੱਜ ਵੀ ਤੁਹਾਨੂੰ ਇੰਟਰਨੈਟ ਤੇ ਲੱਭ ਜਾਏਗੀ।
ਜੀ। ਜੀ।
ਉਹ ਪੋਸਟਮਾਰਟਮ ਦੀ ਰਿਪੋਰਟ ਪਤਾ ਨਹੀਂ ਕੁੰਤਰੀ ਜਗਸੀਰ ਸਿੰਘ ਸੰਧੂ ਕਿੱਥੋਂ ਲੈ ਆਏ ਸੀਗੇ, ਬਰਨਾਲੇ ਵਾਲੇ ਜਿਹੜੇ ਕਿ, ਹਾਂਜੀ ਹਾਂਜੀ, ਉਹ ਮੈਨੂੰ ਮੈਨੂੰ ਲੱਗਦਾ ਉਦੋਂ ਇੱਥੇ ਸੀਗੇ, ਜ਼ਿਲ੍ਹਾ ਇੰਚਾਰਜ ਸੀਗੇ ਪਹਿਰੇਦਾਰ ਬਰਨਾਲੇ ਤੋਂ, ਹਨਾ।
ਜੀ, ਆਪਾਂ ਇੰਟਰਵਿਊ ਵੀ ਕੀਤੀ ਸੀ ਇੱਕ ਬਰਨਾਲੇ ਤੋਂ, ਜੀ
ਦੂਜੀ ਚੀਜ਼ ਇਹ ਕਹਿੰਦੇ ਨੇ ਕਿ ਪਹਿਲੀ ਕਿਲਿੰਗ ਮੇਰੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਇਤਲਾਹ ਮਿਲੀ। ਪਹਿਲੀ ਗੱਲ ਤੇ ਇਹ ਆ ਕਿ ਇਹ ਮੈਂਬਰ ਪਾਰਲੀਮੈਂਟ ਬਣਦੇ ਆ ਛੱਬੀ ਜੂਨ ਨੂੰ, ਜਦ ਕਿ ਜਿਹੜੀ ਕਿਲਿੰਗ ਹੁੰਦੀ ਆ ਮੂਸੇਵਾਲੇ ਦੀ ਉਹ ਹੋ ਜਾਂਦੀ ਆ ਉਨੱਤੀ ਮਈ ਨੂੰ। ਵੀ ਤੁਹਾਨੂੰ ਜਿਹੜੀ ਇਹ ਗੱਲ ਕਹਿ ਰਹੇ ਨੇ ਕਿ ਇਤਲਾਹ ਮਿਲੀ ਕਿ ਮੂਸੇਵਾਲੇ ਨੂੰ, ਮਤਲਬ ਕਿ ਉਸ ਤੋਂ ਬਾਅਦ ਮੂਸੇਵਾਲੇ ਦੀ ਕਿਲਿੰਗ ਹੋ ਜਾਂਦੀ ਹੈ, ਪਹਿਲੀ ਕਿਲਿੰਗ, ਜਦ ਕਿ ਤੁਹਾਡੇ ਮੈਂਬਰ ਪਾਰਲੀਮੈਂਟ ਬਣਨ ਤੋਂ ਪਹਿਲਾਂ ਹੀ ਮੂਸੇਵਾਲਾ ਮਰ ਚੁੱਕਾ ਸੀਗਾ।
ਜੀ ਹਾਂ, ਕਿਉਂਕਿ ਭੋਗ ਤੋਂ ਬਾਅਦ ਹੀ ਤੁਹਾਡੇ ਲਈ ਵੇਵ ਬਣੀ ਸੀਗੀ। ਜੀ
ਹਾਂ, ਕਿਉਂਕਿ ਤੇਈ ਨੂੰ ਵੋਟਾਂ ਪਈਆਂ ਸੀ ਸ਼ਾਇਦ ਤੇ ਛੱਬੀ ਨੂੰ ਰਿਜ਼ਲਟ ਆਇਆ ਸੀਗਾ।
ਜੀ
ਸੋ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਨੇ ਇਸੇ ਤਰ੍ਹਾਂ ਬੋਲੀਆਂ। ਹਾਂ, ਇੱਕ ਮੈਂ ਸਪੀਚ ਇਹਨਾਂ ਦੀ ਕੱਢੀ ਸੀਗੀ, ਮੈਂ ਕਿਉਂਕਿ ਉਦੋਂ ਨਹੀਂ ਸੁਣੀ। ਇਹ ਗੱਲ ਬਿਲਕੁਲ ਦਰੁਸਤ ਹੈ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਇਹ ਗੱਲ ਚੱਕੀ ਸੀ। ਇਹ ਕਹਿ ਰਹੇ ਸੀਗੇ ਕਿ ਮੈਂ ਨਿੱਜਰ ਦੀ ਜਾਂ ਸਾਰਿਆਂ ਦੀ ਗੱਲ ਉੱਥੇ ਕੀਤੀ ਹੈ। ਇੱਕ ਸਪੀਚ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਗੱਲ ਕਹੀ ਹੈ, ਮੈਂ ਤੁਹਾਨੂੰ ਉਹ ਵੀ ਹੂ ਬਹੂ ਸੁਣਾ ਦਿੰਦਾ ਜਿਹੜੀ ਮੈਂ ਦੇਖੀ ਹੈ ਸਿੱਧੂ ਮੂਸੇਵਾਲੇ ਦੇ ਮਾਮਲੇ 'ਚ। ਇਹ ਬਿਲਕੁਲ ਸੱਚ ਹੈ ਕਿ ਕਾਂਗਰਸੀ ਸ਼ਾਇਦ ਨਹੀਂ ਬੋਲੇ ਹੋਣੇ, ਜੇ ਕੋਈ ਬੋਲਿਆ ਹੋਵੇ ਮੈਨੂੰ ਨਹੀਂ ਪਤਾ, ਕੋਈ ਬੋਲਿਆ ਤਾਂ ਦੱਸ ਦੇਣਾ।
ਜੀ
ਪਰ ਸਿਮਰਨਜੀਤ ਸਿੰਘ ਮਾਨ ਇਹ ਮੁੱਦਾ ਚੁੱਕ ਚੁੱਕੇ ਆ। ਇਹ ਇੱਥੇ ਬਿਲਕੁਲ ਕਰੈਕਟ ਨੇ, ਬਿਲਕੁਲ ਐਕੂਰੇਟ ਇਹਨਾਂ ਨੇ ਜਾਣਕਾਰੀ ਦਿੱਤੀ ਆ, ਕਿਉਂਕਿ ਇੱਕ ਸਾਲ ਪਹਿਲਾਂ ਤਕਰੀਬਨ ਇਹਨਾਂ ਨੇ ਮੁੱਦਾ ਚੁੱਕਿਆ ਸੀਗਾ ਕਿ ਦੀਪ ਸਿੱਧੂ ਵਾਲ ਦੀਪ ਸਿੱਧੂ, ਮੂਸੇਵਾਲਾ ਤੇ ਦੋ ਰਸ਼ੀਅਨ ਜਿਹੜੇ ਕਿ ਇੱਕ ਹੋਟਲ 'ਚ ਸ਼ਾਇਦ ਮਾਰੇ ਗਏ ਸੀਗੇ, ਤੁਹਾਨੂੰ ਯਾਦ ਹੋਣਾ।
ਜੀ।
ਇਹਨਾਂ ਨੇ ਕਿਹਾ ਸੀਗਾ ਕਿ ਇਹ ਸਾਰਿਆਂ ਨੂੰ ਸ਼ੱਕੀ ਹਾਲਤ 'ਚ ਮਾਰਿਆ ਗਿਆ ਜਾਂ ਮਰੇ ਪਾਏ ਗਏ ਆ, ਅਸੀਂ ਉੱਚ ਪੱਧਰੀ ਜਾਂਚ ਚਾਹੁੰਦੇ ਆ। ਇੱਥੇ ਇਹਨਾਂ ਨੇ ਏਜੰਸੀਆਂ ਦੀ ਕੋਈ ਗੱਲ ਨਹੀਂ ਸੀ ਕੀਤੀ। ਘੱਟੋ ਉਹ ਪਈ ਆ YouTube ਤੇ ਸਪੀਚ ਪਈ ਆ, ਕਿਸੇ ਨੇ ਵੀ ਸੁਣਨੀ ਹੋਵੇ ਸੁਣ ਸਕਦਾ। ਇੱਥੇ ਇਹਨਾਂ ਨੇ ਏਜੰਸੀਆਂ ਦੀ ਕੋਈ ਗੱਲ ਨਹੀਂ ਕਹੀ, ਕੋਈ ਕਿਲਿੰਗਸ ਦੀ ਗੱਲ ਨਹੀਂ ਕਹੀ। ਇਹ ਕਿਹਾ ਕਿ ਸ਼ੱਕੀ ਹਾਲਤ ਦੇ ਵਿੱਚ ਇਹ ਮਾਰੇ ਗਏ ਨੇ, ਇਹਨਾਂ ਦੀ ਜਾਂਚ ਜਿਹੜੀ ਆ ਉਹ ਚਾਹੁੰਦੇ, ਕਿਉਂਕਿ ਉਦਣ ਇਹਨਾਂ ਕੋਲ ਸਮਾਂ ਥੋੜ੍ਹਾ ਸੀ, ਬੜੇ ਮੁੱਦਿਆਂ ਤੇ ਇਹਨਾਂ ਨੇ ਗੱਲ ਕੀਤੀ, ਬੰਦੀ ਸਿੰਘਾਂ ਤੋਂ ਲੈ ਕੇ ਹੋਰ ਕਈ ਮੁੱਦਿਆਂ ਤੇ ਗੱਲ ਕੀਤੀ, ਤਾਂ ਉਹਦੇ ਵਿੱਚ ਕੁਝ ਸਕਿੰਟ ਵਾਸਤੇ ਮੂਸੇਵਾਲੇ ਦੀ ਗੱਲ ਜ਼ਰੂਰ ਕੀਤੀ ਆ। ਤਾਂ ਬਾਕੀ ਹੁਣ ਗੱਲ ਇਹ ਆ ਕਿ ਦੇਖੋ, ਇਹ balkaur singh sidhu ਦਾ ਤਾਂ ਕੱਲ੍ਹ ਹੀ ਐਲਾਨੀਆ ਬਿਆਨ ਸੀਗਾ ਕਿ ਮੈਂ ਤੇ ਉੱਨੀ ਸੌ ਪਝੱਤਰ ਤੋਂ ਕਾਂਗਰਸੀ ਹਾਂ।
ਜੀ।
ਤੇ ਚਲੋ ਜੇ ਕੋਈ ਸਪੋਰਟ ਨਹੀਂ ਕਰਦਾ, ਸਤਿਕਾਰ ਕਰਨਾ ਚਾਹੀਦਾ। ਹਾਲਾਂਕਿ ਉਹਨਾਂ ਨੇ ਕਿਤੇ ਵੀ ਸਿਮਰਨਜੀਤ ਸਿੰਘ ਮਾਨ ਦੀ ਤੇ ਮੁਖਾਲਫਤ ਨਹੀਂ ਕੀਤੀ। ਔਰ ਜਾਂਦਾ ਜਾਂਦਾ ਤੁਹਾਨੂੰ ਜਾਂਦਾ ਜਾਂਦਾ ਨਹੀਂ ਕਹਿ ਲਓ ਕਿ ਐਸ ਖਬਰ ਤੋਂ ਜਾਂਦਾ ਜਾਂਦਾ ਦੱਸ ਦੇਵਾਂ, ਮੇਰੇ ਕੋਲ ਜਿੰਨੀ ਕੁ ਜਾਣਕਾਰੀ ਆ, ਮੇਰੇ ਕੋਲ ਜਿੰਨੀ ਕੁ ਅੰਦਰੂਨੀ ਜਾਣਕਾਰੀ ਆ, ਸਿਮਰਨਜੀਤ ਸਿੰਘ ਮਾਨ ਜਿੱਤ ਦੀ ਦਹਲੀਜ਼ ਤੇ ਆ।
ਜੀ। ਜੀ।
ਜਿੱਤ ਮਤਲਬ ਕਿ ਜੇ ਕਿਸੇ ਕੈਂਡੀਡੇਟ ਨੂੰ ਦੇਖੀਏ ਕਿ ਵਿਨਿੰਗ ਪੋਜੀਸ਼ਨ 'ਚ ਹੈ, ਉਹਨਾਂ ਚੋਂ ਮਾਨ ਇੱਕ ਮਾਨ ਇੱਕ ਨੇ। ਇਹ ਇਹ ਤੁਹਾਨੂੰ ਅੰਦਰ ਦੀ ਗੱਲ ਦੱਸ ਦੇਣਾ।
ਉਹਨਾਂ ਚੋਂ ਇੱਕ
ਸਰਵੇ ਆਇਆ, ਸਰਵੇ ਆਇਆ, ਹੁਣ ਕਿਹਦਾ ਆਇਆ ਇਹ ਨਾ ਪੁੱਛਿਓ, ਪਿੱਸੂ ਪੈ ਗਿਆ, ਪਰਸੋਂ ਸਰਵੇ ਆਇਆ, ਪੁੱਛ ਲਿਓ ਅੰਦਰੋਂ, ਪਤਾ ਕਰ ਲਿਓ।
ਜੀ, ਫੜੀ ਬੈਠੇ ਮੱਥੇ ਜੀ।
ਹਾਂਜੀ ਹਾਂਜੀ, ਤਾਂ ਹੀ ਬਹੁਤ ਖਾਸਮ ਖਾਸ ਬੰਦੇ ਆ ਕੇ ਵਾਗਡੋਰ ਸੰਭਾਲ ਰਹੇ ਆ ਨਾ,
ਜੀ, ਸਮਝੇ ਜੀ।
ਕਰ ਲਓ ਡੀਕੋਡ। ਖਾਸਮ ਖਾਸ ਬੰਦੇ ਜਿਹੜੇ ਆ ਉਹ ਆ ਕੇ ਮੰਤਰੀ ਸਾਹਿਬ ਦੀ ਵਾਗਡੋਰ ਸੰਭਾਲ ਰਹੇ ਆ ਕਿ ਹਾਂ।
ਵਾਰਡਸ ਕੋਈ ਨਹੀਂ ਵੇ, ਹੌਸਲਾ ਰੱਖ, ਕੋਈ ਨਹੀਂ, ਨਾਲ ਆ ਤੇਰੇ ਜੀ।
ਹਾਂਜੀ ਹਾਂਜੀ ਹਾਂਜੀ
ਜੀ ਜੀ ਜੀ, ਦਬਣ ਨਹੀਂ ਦਿੰਦੇ। ਚਲੋ ਖੈਰ, ਇਧਰੋਂ ਕਮੈਂਟ ਵੀ ਆਇਆ ਸੀ ਇੱਕ ਵੀਰ ਦਾ ਕਿ ਉਹ ਤਾਂ ਕਾਂਗਰਸੀ ਹੈ ਜੀ ਪਹਿਲਾਂ ਤੋਂ। ਹਾਂ ਬਾਈ, ਗੱਲ ਠੀਕ ਆ, ਕਿਉਂਕਿ ਸਰਪੰਚੀ ਉਹਨਾਂ ਨੇ ਲੜੀ, ਐਮ ਐਲ ਏ ਤਾਂ ਉਹ ਉੱਥੋਂ ਲੜੇ
ਹਾਂਜੀ ਹਾਂਜੀ, ਉਹ ਤੇ ਲਾਨੀਆਂ ਯਾਰ, ਮੈਂ ਤਾਂ ਅੱਗੇ ਕਹਿਣਾ ਬਿਲਕੁਲ ਐਮ ਐਲ ਏ ਯਾਰ ਕਿਸੇ ਦੇ ਹੀ ਨਾ ਕੋਈ ਵੀ ਫੈਸਲਾ ਲੈਂਦਾ ਹੈ, ਮੈਂ ਅੱਗੇ ਕੀ ਕਹਿ ਕੇ ਹਟਿਆ ਯਾਰ, ਕੋਈ ਫੈਸਲਾ ਲੈਂਦਾ ਤਾਂ ਉਹਦਾ ਸਤਿਕਾਰ ਕਰਨਾ ਚਾਹੀਦਾ। ਪਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਤੱਤ ਫੱਟ ਇਹਨਾਂ ਦੀ ਟੀਮ ਨੇ ਇਸ ਚੀਜ਼ ਨੂੰ ਫੜਿਆ ਕਿ ਲਾਹਾ ਜਿਹੜਾ ਉਹ ਇੱਧਰ ਨੂੰ ਨਾ ਜਾਵੇ। ਅਸੀਂ ਦੋ ਚੀਜ਼ਾਂ ਗਿਣਾਈਏ ਕਿ ਇੱਕ ਤਾਂ ਕਾਂਗਰਸ ਨੇ ਕੀ ਕੀਤਾ, ਕਾਂਗਰਸ ਨੇ ਜੋ ਕੀਤਾ ਉਹ ਕੀਤਾ ਵੀ ਹੈ, ਇਤਿਹਾਸ 'ਚ ਦਰਜ ਹੈ, ਉਹਨੇ ਕੀਤਾ ਜੋ ਇਤਿਹਾਸ 'ਚ ਦਰਜ ਹੈ। ਪਹਿਲਾਂ ਪੰਜਾਬ ਨੂੰ ਬਲਦੀ ਦੇ ਬੂਥੇ ਪਾਇਆ, ਫਿਰ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਉਹ ਸਭ ਕੁਝ ਹੈ, ਉਹ ਨਹੀਂ ਝੁਠਲਾਇਆ ਜਾ ਸਕਦਾ।
ਜੀ। ਨਹੀਂ, ਉਹ ਔਨ ਰਿਕਾਰਡ ਹੈ ਚੀਜ਼ਾਂ ਜੀ।
ਤਾਂ ਦੂਜੀ ਚੀਜ਼ ਉਹਨਾਂ ਨੇ ਜਿਹੜੀ ਜੋੜ ਦਿੱਤੀ ਉਹ ਇਹੋ ਆ ਕਿ ਮੈਂ ਮੂਸੇਵਾਲੇ ਦੀ ਗੱਲ ਜਿਹੜੀ ਆ ਚੱਕੀ ਹੈ ਤਾਂ ਫਿਰ ਤੁਸੀਂ ਮੈਨੂੰ ਸਮਰਥਨ ਕਿਉਂ ਨਹੀਂ ਦੇ ਰਹੇ, ਸਾਫ਼ ਸਵਾਲ ਖੜਾ ਕਰ ਦਿੱਤਾ। ਪਰ ਮੈਂ ਫਿਰ ਵੀ ਕਹਿੰਦਾ ਜੇ ਕੋਈ ਆਪਣਾ ਫੈਸਲਾ ਲੈਂਦਾ ਤਾਂ ਉਹ ਆਜ਼ਾਦ ਹੈ ਜੀ, ਉਹਦਾ ਸਤਿਕਾਰ ਕਰਨਾ ਚਾਹੀਦਾ, ਬਣਦਾ ਵੀ ਹੈ।
ਜੀ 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 ਜੀ। ਤੇ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਤੁਹਾਡਾ ਵਿਰੋਧ ਵੀ ਨਹੀਂ ਕੀਤਾ ਕਿ ਤੁਸੀਂ ਉਹਨਾਂ ਦੀਆਂ ਫੋਟੋਆਂ ਯੂਜ਼ ਕਰਦੇ ਹੋ, ਜਾਂ ਇਹ ਵੀ ਇਹ ਵੀ ਗੱਲ ਠੀਕ ਲੱਗੀ ਹੈ ਜੀ।
ਹਾਂਜੀ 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 ਹਾਂਜੀ, ਆਹ ਵੇਖ ਲਓ, ਸਰਵੇ ਸਰਵੇ ਦਾ ਕੋਈ ਕਹਿ ਵੀ ਰਿਹਾ।
ਤਾਂ ਬੇਕਰ ਜੀ, ਜੀ ਜੀ, ਬੇਕਰ ਜੀ ਕਹਿੰਦੇ ਪਏ ਆ ਪੋਸਟਮਾਰਟਮ ਦੇ ਵਿੱਚ ਤੇਰਾਂ, ਇੱਕ ਹੋਰ ਬੰਦਾ ਸੀਗਾ ਜੀ ਉੱਥੇ, ਕਹਿੰਦੇ ਕਿ ਬਾਈ ਬੱਤੀ ਗੋਲੀਆਂ ਦੀ ਆਈ ਤੇ ਮਾਨ ਸਾਹਿਬ ਜਿਹੜਾ ਕਹਿ ਲਓ ਕਿ ਚੁਹੱਤਰਾਂ ਤੇ ਚਲੇ ਗਏ, ਬਹੱਤਰ ਚੁਹੱਤਰਾਂ ਤੇ।
ਹਾਂ, ਮੈਂ ਬਿਲਕੁਲ ਮੈਨੂੰ ਯਾਦ ਆ ਕਿਉਂਕਿ ਆਪਾਂ ਉਸ ਅਖਬਾਰ 'ਚ ਕੰਮ ਕੀਤਾ, ਮੈਂ ਪਹਿਰੇਦਾਰ ਤੋਂ ਹੀ ਸ਼ੁਰੂਆਤ ਕੀਤੀ ਸੀਗੀ ਤੇ ਤੁਹਾਨੂੰ ਪਤਾ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਰੇਦਾਰ ਨੇ ਹਮੇਸ਼ਾ ਛਾਪੀਆਂ, ਤੇ ਸ਼ਾਇਦ ਮੈਂ ਉਹਦੇ ਵਿੱਚ ਹੀ ਸੀ ਜਾਂ ਮੈਂ ਉਦੋਂ ਆ ਗਿਆ ਸੀਗਾ, ਉਸ ਵੇਲੇ ਛਪੀ ਸੀ ਤੇ ਉਸ ਖਬਰ ਦੀ ਬਹੁਤ ਚਰਚਾ ਹੋਈ ਸੀ।
ਹਾਂ ਜੀ
ਮੈਂ ਖੁਦ ਘੁੰਤਰੀ ਜਗਸੀਰ ਸਿੰਘ ਸੰਧੂ ਦੀ ਇਸ ਰਿਪੋਰਟ ਤੋਂ ਬੜਾ ਪ੍ਰਭਾਵਿਤ ਹੋਇਆ ਸੀ, ਮੁਤਾਸਰ ਹੋਇਆ ਸੀਗਾ ਕਿ ਕਿਸ ਤਰ੍ਹਾਂ ਇਹਨਾਂ ਨੇ ਇੱਕ ਡਾਕੂਮੈਂਟ ਜਿਹੜਾ ਕੱਢ ਲਿਆਂਦਾ।
ਜੀ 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 ਜੀ।